ਵਾਹਿਗੁਰੂ ਜੀ, ਮੇਰਾ ਐਕਸੀਡੈਂਟ ਹੋਇਆ, ਕੋਮਾ 'ਚ ਰਹਿ ਗਿਆ ਮੈਂ। ਵਾਹਿਗੁਰੂ, ਪਹਿਲਾਂ ਆਹ ਬਾਂਹ ਉੱਤੇ ਨਹੀਂ ਚੱਕ ਹੁੰਦੀ ਸੀ, ਨਾ ਮੈਂ ਸਹੀ ਤੁਰਦਾ ਸੀ। ਮੈਂ ਜਦ ਦਾ ਵਾਹਿਗੁਰੂ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਜੀ ਘਰੇ ਮੈਂ ਅਹ, ਚੁਪਹਿਰਾ ਲਾਨਾ ਵਾਹਿਗੁਰੂ, ਕਾਫੀ ਹੱਦ ਤੱਕ ਹੋ ਗਿਆ ਆ। ਵਾਹਿਗੁਰੂ, ਆਹ ਉਂਗਲ ਬਿਲਕੁਲ ਠੀਕ ਹੋ ਗਈ, ਬਾਂਹ ਵੀ ਠੀਕ ਹੋ ਗਈ। ਵਾਹਿਗੁਰੂ ਸਾਹਿਬ, ਵਾਹਿਗੁਰੂ ਮਿਹਰ ਹੋ ਗਈ। ਬਾ ਮੇਰੀ ਹੱਥ ਜੋੜ ਕੇ ਬੇਨਤੀ ਆ ਸੰਗਤ ਨੂੰ, ਵੱਧ ਤੋਂ ਵੱਧ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਆਇਆ ਕਰੋ, ਮੱਥਾ ਟੇਕ ਕੇ ਜਾਇਆ ਕਰੋ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਮੇਰਾ ਐਕਸੀਡੈਂਟ ਹੋਇਆ, ਕੋਮਾ 'ਚ ਰਹਿ ਗਿਆ ਮੈਂ। ਵਾਹਿਗੁਰੂ, ਪਹਿਲਾਂ ਆਹ ਬਾਂਹ ਉੱਤੇ ਨਹੀਂ ਚੱਕ ਹੁੰਦੀ ਸੀ, ਨਾ ਮੈਂ ਸਹੀ ਤੁਰਦਾ ਸੀ। ਮੈਂ ਜਦ ਦਾ ਵਾਹਿਗੁਰੂ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਜੀ ਘਰੇ ਮੈਂ ਅਹ, ਚੁਪਹਿਰਾ ਲਾਨਾ ਵਾਹਿਗੁਰੂ, ਕਾਫੀ ਹੱਦ ਤੱਕ ਹੋ ਗਿਆ ਆ। ਵਾਹਿਗੁਰੂ, ਆਹ ਉਂਗਲ ਬਿਲਕੁਲ ਠੀਕ ਹੋ ਗਈ, ਬਾਂਹ ਵੀ ਠੀਕ ਹੋ ਗਈ। ਵਾਹਿਗੁਰੂ ਸਾਹਿਬ, ਵਾਹਿਗੁਰੂ ਮਿਹਰ ਹੋ ਗਈ। ਬਾ ਮੇਰੀ ਹੱਥ ਜੋੜ ਕੇ ਬੇਨਤੀ ਆ ਸੰਗਤ ਨੂੰ, ਵੱਧ ਤੋਂ ਵੱਧ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਆਇਆ ਕਰੋ, ਮੱਥਾ ਟੇਕ ਕੇ ਜਾਇਆ ਕਰੋ। ਵਾਹਿਗੁਰੂ ਮਿਹਰ ਕਰੋ, ਮਿਹਰ ਕਰਨਗੇ ਬਾਬਾ ਦੀਪ ਸਿੰਘ ਜੀ, ਮਿਹਰ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਮੇਰਾ ਐਕਸੀਡੈਂਟ ਹੋਇਆ, ਕੋਮਾ 'ਚ ਰਹਿ ਗਿਆ ਮੈਂ। ਵਾਹਿਗੁਰੂ, ਪਹਿਲਾਂ ਆਹ ਬਾਂਹ ਉੱਤੇ ਨਹੀਂ ਚੱਕ ਹੁੰਦੀ ਸੀ, ਨਾ ਮੈਂ ਸਹੀ ਤੁਰਦਾ ਸੀ। ਮੈਂ ਜਦ ਦਾ ਵਾਹਿਗੁਰੂ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਜੀ ਘਰੇ ਮੈਂ ਅਹ, ਚੁਪਹਿਰਾ ਲਾਨਾ ਵਾਹਿਗੁਰੂ, ਕਾਫੀ ਹੱਦ ਤੱਕ ਹੋ ਗਿਆ ਆ। ਵਾਹਿਗੁਰੂ, ਆਹ ਉਂਗਲ ਬਿਲਕੁਲ ਠੀਕ ਹੋ ਗਈ, ਬਾਂਹ ਵੀ ਠੀਕ ਹੋ ਗਈ। ਵਾਹਿਗੁਰੂ ਸਾਹਿਬ, ਵਾਹਿਗੁਰੂ ਮਿਹਰ ਹੋ ਗਈ। ਬਾ ਮੇਰੀ ਹੱਥ ਜੋੜ ਕੇ ਬੇਨਤੀ ਆ ਸੰਗਤ ਨੂੰ, ਵੱਧ ਤੋਂ ਵੱਧ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਆਇਆ ਕਰੋ, ਮੱਥਾ ਟੇਕ ਕੇ ਜਾਇਆ ਕਰੋ। ਵਾਹਿਗੁਰੂ ਮਿਹਰ ਕਰੋ, ਮਿਹਰ ਕਰਨਗੇ ਬਾਬਾ ਦੀਪ ਸਿੰਘ ਜੀ, ਮਿਹਰ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਮੇਰਾ ਐਕਸੀਡੈਂਟ ਹੋਇਆ, ਕੋਮਾ 'ਚ ਰਹਿ ਗਿਆ ਮੈਂ। ਵਾਹਿਗੁਰੂ, ਪਹਿਲਾਂ ਆਹ ਬਾਂਹ ਉੱਤੇ ਨਹੀਂ ਚੱਕ ਹੁੰਦੀ ਸੀ, ਨਾ ਮੈਂ ਸਹੀ ਤੁਰਦਾ ਸੀ। ਮੈਂ ਜਦ ਦਾ ਵਾਹਿਗੁਰੂ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਜੀ ਘਰੇ ਮੈਂ ਅਹ, ਚੁਪਹਿਰਾ ਲਾਨਾ ਵਾਹਿਗੁਰੂ, ਕਾਫੀ ਹੱਦ ਤੱਕ ਹੋ ਗਿਆ ਆ। ਵਾਹਿਗੁਰੂ, ਆਹ ਉਂਗਲ ਬਿਲਕੁਲ ਠੀਕ ਹੋ ਗਈ, ਬਾਂਹ ਵੀ ਠੀਕ ਹੋ ਗਈ। ਵਾਹਿਗੁਰੂ ਸਾਹਿਬ, ਵਾਹਿਗੁਰੂ ਮਿਹਰ ਹੋ ਗਈ। ਬਾ ਮੇਰੀ ਹੱਥ ਜੋੜ ਕੇ ਬੇਨਤੀ ਆ ਸੰਗਤ ਨੂੰ, ਵੱਧ ਤੋਂ ਵੱਧ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਆਇਆ ਕਰੋ, ਮੱਥਾ ਟੇਕ ਕੇ ਜਾਇਆ ਕਰੋ। ਵਾਹਿਗੁਰੂ ਮਿਹਰ ਕਰੋ, ਮਿਹਰ ਕਰਨਗੇ ਬਾਬਾ ਦੀਪ ਸਿੰਘ ਜੀ, ਮਿਹਰ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।